ਵੀ ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ ਬਹੁਤ ਵੱਡੀ ਸ਼ਖਸੀਅਤ ਹੈ ਜੀ, ਗੁਰੂ ਨਾਨਕ ਸਾਹਿਬ ਦੇ ਪੁੱਤਰ। ਅਸੀਂ ਉਹਨਾਂ ਦੇ ਬਹੁਤ ਚਿਰ ਤੋਂ ਦੁਆਰੇ ਤੇ ਜਾ ਰਹੇ ਹਾਂ, ਪਰ ਸਾਡੀਆਂ ਆਸਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ। ਸਾਡੇ ਮਨ ਦੇ ਵਿੱਚ ਸ਼ਰਧਾ ਸੀ ਵੀ ਅਸੀਂ ਹਰ ਸਾਲ ਆਪਣੇ ਘਰ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਮਨਾਇਆ ਕਰੀਏ ਤੇ ਸੰਗਤਾਂ ਦੇ ਨਾਲ ਰਲ ਕੇ ਖੁਸ਼ੀਆਂ ਸਾਂਝੀਆਂ ਕਰਿਆ ਕਰੀਏ ਤੇ ਹੋਰ ਵੀ ਜਿੰਨੀ ਸੇਵਾ ਹੋ ਸਕਦੀ ਹੈ ਭੈਣ ਭਰਾ ਦੀ, ਲੋਕਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਹਿੰਦੇ ਵੀ ਨਾਲ ਜੁੜੋ ਤੇ ਵੱਧ ਤੋਂ ਵੱਧ ਆਪਾਂ ਸਮਾਗਮ ਵੱਡਾ ਕਰ ਸਕੀਏ। ਦੇਖੋ ਜੀ, ਮੀਰੀ ਪੀਰੀ ਕਲੱਬ ਦੇ ਵਿੱਚ ਮੈਂ ਚੇਅਰਮੈਨ ਹਾਂ ਜੀ ਭਾਈ ਉੱਥੇ।
ਜੀ।
ਮੈਂ ਜਿੰਨੇ ਵੀ ਬੱਚਿਆਂ ਨੂੰ, ਜਿਹੜੇ ਛੋਟੇ ਬੱਚੇ ਆ ਦਸ ਸਾਲ ਦੇ, ਮੈਂ ਬਹੁਤ ਵਾਰੀ ਘਿਓ ਵੀ ਦਿੱਤਾ ਜੀ, ਕਦੀ ਦੋ ਕੁਇੰਟਲ। ਸਾਡੇ ਨੇ ਜਿਹੜੇ ਕੌਂਸਲਰ ਸਾਹਿਬ ਆ ਜਰਨੈਲ ਸਿੰਘ ਭੁੱਲਰ ਜੀ, ਉਹ ਬੜਾ ਸਹਿਯੋਗ ਕਰਦੇ, ਉਹ ਕਬੱਡੀ ਟੀਮ ਦੇ ਮਤਲਬ ਹੈਗੇ ਕੋਚ।
ਜੀ ਜੀ।
ਜੀ।
ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਗਰਾਊਂਡ ਵੀ ਬਣਾ ਰਹੇ ਹਾਂ ਬਸੰਤ ਭੂਰੀ ਵਾਲਿਆਂ ਨੂੰ ਕਹਿ ਕੇ ਮਹਾਰਾਜ ਨੂੰ, ਨਹਿਰ ਦੇ ਉੱਤੇ ਜੇ ਟਾਰੀ ਸਾਹਿਬ ਗੁਰਦੁਆਰੇ ਦੇ ਬਿਲਕੁਲ ਲਾਗੇ ਅਸੀਂ ਉੱਥੇ ਟ੍ਰੇਨਿੰਗ ਵੀ ਸ਼ੁਰੂ ਕਰਨ ਲੱਗੇ ਬੱਚਿਆਂ ਦੀ ਜੀ।
ਜੀ। ਜੀ।
ਹੋਰ ਵੀ ਸੇਵਾ ਕਰਾਂਗੇ ਜੀ, ਕਬੱਡੀ ਵੀ ਕਰਾਇਆ ਕਰਾਂਗੇ ਭਾਜੀ।
ਕਬੱਡੀ ਵੀ ਕਰਾਉਂਦੇ ਉੱਥੇ? ਕਰਾਇਆ ਕਰਾਉਂਦੇ।
ਨੌਜਵਾਨ ਪੀੜ੍ਹੀ ਨੂੰ ਸਾਡਾ ਮੈਸੇਜ ਇਹੋ ਹੀ ਹੈ ਜੀ ਵੀ ਚੰਗਾ ਕੰਮ ਕਰੀਏ ਤੇ ਚੰਗਾ ਹੀ ਆਪਾਂ ਨੂੰ ਸੋਭਾ ਮਿਲੂਗੀ। ਜੇ ਆਪਾਂ ਖੇਡਾਂ ਵੱਲੇ ਜੁੜੀਏ ਤੇ ਚੰਗਾ ਰਿਜ਼ਲਟ ਆਊਗਾ ਜੀ ਇਸ ਚੀਜ਼ ਦਾ ਆਪਾਂ ਨੂੰ।